ਸਾਰੇ ਬਜ਼ੁਰਗ 88 ਨੂੰ ਯਾਦ ਕਰਦੇ, ਕਹਿੰਦੇ ਉਦੋਂ ਬੜਾ ਨੁਕਸਾਨ ਹੋਇਆ ਸੀ। ਔਰ ਹੁਣ ਵੀ ਬਜ਼ੁਰਗ ਇਹ ਗੱਲ ਕਹਿੰਦੇ ਨੇ, ਨੁਕਸਾਨ ਜਿਨ੍ਹਾਂ ਦਾ ਘਰ ਢੱਠ ਜਾਣਾ, ਮੈਂ ਕਹਿੰਦੀ ਤਿੰਨ ਤਿੰਨ ਪੀੜ੍ਹੀਆਂ ਲੱਗ ਜਾਂਦੀਆਂ ਘਰ ਬਣਾਉਣ ਨੂੰ।
ਜੀ।
ਘਰ ਬਣਾਉਣੇ ਸੌਖੇ ਨੇ?
ਵਾਹ।
ਕੱਲ੍ਹ ਸਾਡੇ ਇਲਾਕੇ ਦੇ ਵਿੱਚੋਂ ਜਦੋਂ ਬੰਨ੍ਹ, ਹੱਥਾਂ ਤੇ ਛਾਲੇ ਜ਼ਖਮ ਹੋ ਗਏ ਤੇ ਪੈਰਾਂ ਤੇ ਜ਼ਖਮ ਹੋ ਗਏ। ਜਦੋਂ ਵੀਡੀਓ ਦੇਖੀ ਵੀ ਰੱਬਾ ਤੂੰ ਚੰਗਾ ਨਹੀਂ ਕੀਤਾ, ਕਿਹਨੂੰ ਕਵੇ? ਸਰਕਾਰਾਂ ਕੋਈ ਸੁਣਦੀਆਂ? ਕਿਹਦੇ ਅੱਗੇ ਦੁੱਖੜਾ ਰੋਵੇ? ਫਿਰ ਬੰਦਾ ਰੋਂਦਾ। ਸੱਚ ਜਾਣੋ, ਉਸ ਵੀਡੀਓ ਨੇ ਕਈਆਂ ਨੂੰ ਰਵਾ ਕੇ ਰੱਖ ਦਿੱਤਾ ਹੈ।
ਵਾਹ।
ਇਹ ਬੱਚੇ ਛੱਡ ਕੇ ਕਿਸਾਨ ਜਾਂਦਾ ਨਾ ਰਾਤਾਂ ਨੂੰ ਵੀ ਬੱਚੇ ਸੁੱਤੇ ਆ, ਮੈਂ ਪਾਣੀ ਦੇਖ ਆਵਾਂ। ਇਹ ਫਸਲਾਂ ਪਾਲਣੀਆਂ ਵੀ ਬੜੀਆਂ ਔਖੀਆਂ ਤੇ ਘਰ ਅੰਦਰ ਜਿਹੜੇ ਰੱਖੇ ਹੋਏ ਪਸ਼ੂ, ਕਈ ਵਾਰੀ ਜਾਨ ਬਚਾਉਣੀ ਔਖੀ ਹੋ ਜਾਂਦੀ। ਜੇ ਸਰਕਾਰਾਂ ਦੇ ਨੁਮਾਇੰਦੇ ਉਹਨਾਂ ਨੂੰ ਕੁਝ ਕਹਿ ਦੇਵੇ ਕੋਈ ਤੇ ਉਹ ਪਤਾ ਕੀ ਕਹਿੰਦੇ ਵੀ ਇਹਦੇ ਨਾਲ ਕਿੱਦਾਂ ਨਜਿੱਠੀਏ, ਇਹ ਤੇ ਕੁਦਰਤੀ ਆਫਤ ਹੈ। ਇਹ ਤੇ ਕੁਦਰਤੀ ਆਫਤ। ਜਦੋਂ ਕੋਈ ਕੁਰਸੀ ਨਹੀਂ ਮਿਲਦੀ, ਫੇਰ ਦਿੰਦੇ ਨੇ ਦਲੀਲਾਂ ਵੀ ਐਦਾਂ ਹੋਣਾ ਚਾਹੀਦਾ ਸੀ, ਤੇ ਜਦੋਂ ਕੁਰਸੀਆਂ ਮਿਲ ਜਾਂਦੀਆਂ ਫੇਰ ਕਹਿੰਦੇ ਜੀ ਇਹ ਕੁਦਰਤੀ ਆਫਤ ਹੈ। ਓਏ ਕੁਦਰਤੀ ਆਫਤਾਂ ਨੂੰ ਰੋਕ ਨਹੀਂ ਸਕਦੇ ਤੇ ਉਹਦਾ ਪ੍ਰਬੰਧ ਤੇ ਕਰ ਸਕਦੇ ਆ, ਕਈਆਂ ਦੇ ਘਰ ਟੁੱਟਣੋਂ ਬਚਾ ਸਕਦੇ ਆ। ਕਿੰਨਿਆਂ ਨੇ ਕਿੰਨੀਆਂ ਆਸਾਂ।